ਜਿਹੜਾ ਤਿਆਰੀ ਫਿਰ ਸੱਜਣਾ ਦੇ ਪਿੰਡ ਜਾਣ ਦੀ ਹੁਣ ਕਰਦਾ ਪਟੋਲਾ ਤਿਆਰੀ। ਲਓ ਤਿਆਰੀ ਕਰਕੇ ਗਿਆ ਚੋਬਰ ਨੂੰ ਕਹਿੰਦੇ ਨੇ ਕੇਵਲ ਭੁਲੇਖੇ ਪੈਂਦੇ ਨੇ। ਦੇਖਦੇ ਆ ਕੇਵਲ ਕਬੱਡੀ ਪਾਉਂਦਾ ਹੋਇਆ। ਆਓ ਗਿਆਨੀ, ਲਓ ਵੀ ਮੁਕਾਬਲਾ ਸਖਤ ਹੋ ਗਿਆ। ਬਹੁਤ ਹੀ ਬੜਾ ਫੁਰਤੀਲਾ ਨੌਜਵਾਨ ਹੈ, ਇਹਨੂੰ ਗਿਆਨੀ ਕਹਿੰਦੇ ਆ। ਕੈਂਚੀ ਮਾਰੀ ਹੈ ਕੇਵਲ ਚੁਗਾਵਾਂ। ਲਓ ਵੀ ਆਹ ਢਾਹ ਕੇ ਕਿਤੇ ਰਹਿ ਗਿਆ, ਕਮਾਲ ਕੀਤੀ ਹੋਈ ਆ ਸੋਹਣਿਆ, ਆ ਸਦਕੇ ਜਾਵਾਂ ਤੇਰੇ, ਬਹੁਤ ਹੀ ਬਿਹਤਰੀਨ ਜੱਫਾ ਮਾਰਿਆ ਹੈ। ਉਹ ਧੰਨ ਹੈ ਤੇਰੀ ਮਾਂ ਜੀ ਨੇ ਤੈਨੂੰ ਜੰਮਿਆ, ਮੁੰਡਾ ਤੇਰੇ ਵਰਗਾ ਹੀ ਜੰਮੇ, ਭਲਾ 2 ਘੰਟੇ ਲੇਟ ਜੰਮੇ। ਹਾਂ ਹੈਲੋ, ਇਹ ਹੈ ਬਿੱਟੂ ਗਿਆਨੀ, ਬਹੁਤ ਹੀ 10 ਰੁਪਏ ਗਿਆਨੀ ਨੂੰ ਸਪੈਸ਼ਲ ਦਾ ਸਾਡੇ ਬਾਲਾ ਜੀ ਵੱਲੋਂ। ਉਹ ਵੀ ਜਵਾਨੋ ਇਧਰਲੇ ਪਾਸੇ ਫਿਰ ਖਰਾਜੀ ਨੌਜਵਾਨ। ਇਹ ਹੈ ਫਾਈਨਲ ਮੈਚ ਦਾ ਮੁਕਾਬਲਾ ਤੁਸੀਂ ਦੇਖਦੇ ਹੋ। ਆਓ ਫਿਰ ਤੱਕੋ ਜਵਾਨੋ ਖੇਡ ਮੈਦਾਨ ਦੇ ਆਨੰਦ ਨੂੰ। ਖਰਾਜੀ ਨੌਜਵਾਨ ਕਬੱਡੀ ਪਾਉਂਦਾ, ਬਾਲਾ ਖਾਈ ਵਾਲਾ ਟੁੱਟ ਕੇ ਉੱਤਰ ਚੜਦਾ। ਇਹਨੂੰ ਬਾਲਾ ਖਾਈ ਵਾਲਾ ਕਹਿੰਦੇ ਆ। ਤੈਨੂੰ ਭੱਜਿਆ ਜਾਣ ਲਾਂਗੇ, ਪਰ ਪੁਆਇੰਟ ਭੱਜ ਕੇ ਲੈ ਗਿਆ ਕੋਟ ਲੈ ਕੇ ਖਰਾਜੀ ਆਪਣੇ ਪਾਸੇ। ਬਿਹਤਰੀਨ ਮੁਕਾਬਲਾ ਖੇਡ ਮੈਦਾਨ ਦਾ। ਇਹ ਸੱਜਣੋ ਕਬੱਡੀਆਂ ਪੈ ਰਹੀਆਂ ਢਿੱਲਵਾਂ ਦੀ ਧਰਤੀ ਤੇ। ਮਿਤੀ 7-8 ਮਾਰਚ ਨੂੰ 2 ਦਿਨਾਂ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਆਓ ਚਲੋ ਦੇਖਣ ਯੋਗ ਨਜ਼ਾਰਾ। ਫਿਰ ਜਗਸੀਰ ਤੇ ਕੇਵਲ ਕੈਂਚੀ ਪੈ ਗਈ ਹੈ, ਬੜਾ ਸਖਤ ਮੁਕਾਬਲਾ, ਪਰ ਮੁੰਡਾ ਬੜਾ ਤੇਜ਼ ਤਰਾਰ ਪੁਆਇੰਟ ਲੈ ਕੇ ਆਪਣੇ ਪਾਲੇ ਆ ਗਏ। 13 ਸੱਦੋ ਨੀ ਮੈਨੂੰ ਧੀਦੋ ਰਾਂਝਾ ਤੇ ਹੀਰ ਨਾ ਆਖੋ ਕੋਈ। ਇਹ ਹੈ ਹੀਰ ਤੇ ਰਾਂਝੇ ਤੇ ਕੌਡੀ, ਇਹਨਾਂ ਦੀ ਹੀਰ ਤੇ ਖੁਰਾਕਾਂ ਖਾਣੀਆਂ ਇਸ਼ਕ ਹੈ। ਲਓ ਦੇਖ ਲਓ, ਇਹ ਜਰਦੇ ਲਾਉਣੇ ਹੋ, ਆਹ ਹੈਲੋ ਪੀੜੀਆਂ ਪੀਣੀ। ਹਾਂ ਹੈਲੋ ਸਿੱਧੂ ਸਾਹਿਬ
20 ਰੁਪਏ। ਹੈਲੋ
ਹਾਂਜੀ ਚਲੋ ਜੀ ਚਲੋ, ਰੋਕਦਾ।
ਇੱਕ ਮਿੰਟ, ਇੱਕ ਮਿੰਟ। 100 ਰੁਪਿਆ ਸਾਡੇ ਨਗਰ ਦੇ ਜਸਵਿੰਦਰ ਸਿੰਘ ਜੀ ਕੁੱਕੂ ਵੱਲੋਂ ਆਪਣੇ ਪਿਛਲੇ ਦਿਨ ਸਪੈਸ਼ਲ ਨਾਮ ਜੀ। 20 ਰੁਪਏ ਡਾਕਟਰ ਗੁਰਮੀਤ ਸਿੰਘ ਜੀ ਲੀਲੇ ਵੱਲੋਂ ਰਾਜੀ ਸਪੈਸ਼ਲ ਨਾਲ 120 ਰੁਪਏ ਮੇਰੇ ਕੋਲ ਹੈਗੇ ਆ, ਉਹ ਟੀਮ ਮੈਚ ਤੋਂ ਬਾਅਦ ਮੇਰੇ ਕੋਲ ਲੈ ਲੈਣ।
ਲਓ ਜੀ, ਬਹੁਤ ਬਹੁਤ ਮਿਹਰਬਾਨੀ। ਆਓ ਸੱਜਣੋ, ਇਹਨੂੰ ਮਾਣ ਕਹਿੰਦੇ ਆ ਨੌਜਵਾਨ ਨੂੰ। ਬੜਾ ਹੀ ਤੇਜ਼ ਤਰਾਰ ਗੱਭਰੂ ਹੈ। ਔਰ ਜਗਸੀਰ ਦਾ ਹੱਥ ਚੁੱਕੇ ਨੇ, ਬੜਾ ਸਖਤ ਮੁਕਾਬਲਾ ਜਗਸੀਰ ਤੇ ਮਾਨ ਤੇ ਮੁਕਾਬਲਾ ਖੇਡ ਮੈਦਾਨ ਦਾ ਪੁਆਇੰਟ ਖਾਲੀ ਦੇ। ਲਓ ਵੀ ਸੁੱਚਾ, ਸੁੱਚਾ ਨੌਜਵਾਨ, ਲਓ ਵੀ ਸੁੱਚਾ ਕਬੱਡੀ ਪਾਉਂਦਾ ਹੋਇਆ ਪਿੱਥੋਂ ਵਾਲਾ ਸੁੱਚਾ ਨੌਜਵਾਨ। ਆਹ ਲੱਗਿਆ ਸੀ ਬੂਟਾ ਖਾਈ ਵਾਲਾ, ਪਰ ਪੁਆਇੰਟ ਬੜਾ ਹੀ ਰੰਗ ਰੰਗੀਲਾ ਆ ਬਿੱਟੂ ਫੇਰ ਚੁੰਬੜ ਗਿਆ, ਚੱਕਰੀ ਮਾਰਦਾ ਝਾਪਾ ਸੋਹਣਿਓ, ਇਹਨੂੰ ਬਿੱਟੂ ਗਿਆਨੀ ਕਹਿੰਦੇ ਆ, ਪਰ ਭੱਜਦਾ ਹੋਇਆ ਰੁੱਤੀਆਂ ਬਾਵਰੀਆਂ ਰੋਟੀ ਯਾਰ ਦੇ ਸਿਵੇ ਨੂੰ ਜਾਵੇ। ਲੈ ਵੀ ਸੋਹਣਿਆ, ਇਧਰਲੇ ਪਾਸੇ ਫਿਰ ਮੁਕਾਬਲਾ ਖੇਡ ਮੈਦਾਨ ਦਾ ਤੁਸੀਂ ਦੇਖਦੇ ਹੋ ਫਾਈਨਲ ਮੈਚ। ਚੱਲ ਵੇ ਝੁਬਰਾ ਨਾ ਖੇਡ ਕਬੱਡੀ ਦਾ ਰੰਗ ਲਾ ਦੇਖ ਲਾ ਬਾਈ ਗੁਰਮੀਤ ਸਿੰਘ, ਨੌਜਵਾਨ ਖਰਾਜੀ ਕਬੱਡੀ ਪਾਉਂਦਾ ਹੈ। ਅੱਜ ਇਹ ਪਾਵਨ ਪਵਿੱਤਰ ਨਗਰ ਪਿੰਡ ਮੌੜ ਦੀ ਧਰਤੀ ਹੈ ਜਿੱਥੇ ਕਬੱਡੀਆਂ ਪੈਂਦੀਆਂ, ਜ਼ਿਲ੍ਹਾ ਸੰਗਰੂਰ ਤੇ ਡੀਐਸਪੀ ਸਾਹਿਬ ਬੈਠੇ ਤੱਕਦੇ ਨੇ। ਆਹ ਬਾਲਾ ਖਾਈ, ਲਓ ਵੀ ਮੁਕਾਬਲਾ ਖਰਾਜੀ ਦੇ ਨਾਲ ਹੈ, ਬਹੁਤ ਹੀ ਵਧੀਆ, ਬੜੇ ਸੋਹਣੇ ਢੰਗ ਦੇ ਨਾਲ ਜੱਫਾ ਮਾਰਦਾ ਖਾਈ ਵਾਲਾ ਨੌਜਵਾਨ, ਪਿਆਰ ਦੇ ਨਾਲ ਚੁੱਪਰੋ ਵੀ ਪਿਆਰ ਦੇ ਨਾਲ। ਹਾਂਜੀ, ਫਾਈਨਲ ਮੈਚ। ਲਓ ਜੀ, ਆਹ ਨੌਜਵਾਨ ਕਬੱਡੀ ਪਾਉਂਦਾ, ਲਓ ਜਗਸੀਰ ਦਾ ਹੱਥ ਫੇਰ ਜੁੜ ਗਏ ਨੇ, ਇਹਨੂੰ ਕਹਿੰਦੇ ਨੇ ਮਾਰ। ਬੜੇ ਸੋਹਣੇ ਢੰਗ ਦੇ ਨਾਲ ਭੱਜਦਾ ਹੋਇਆ ਪੁਆਇੰਟ ਲੈ ਕੇ ਆਪਣੇ ਪਾਲੇ ਹੈ ਖਾਈ ਵਾਲਾ ਜਵਾਨ, ਬਹੁਤ ਵਧੀਆ। ਸੁੱਚਾ ਫੇਰ ਰੇਡ ਕਰਦਾ ਹੋਇਆ ਸੁੱਚਾ, ਸੁੱਚੇ ਦੀ ਕਬੱਡੀ ਪੈਂਦੀ ਹੈ, ਦੇਖਣ ਯੋਗ ਨਜ਼ਾਰਾ। ਵਾਹ ਹੋਈ ਕਮਾਲ ਕੀਤੀ ਹੋਈ ਹੈ ਚੋਬਰਾ, ਆਹ ਬਾਲੇ ਨੂੰ ਹੱਥ ਲਾ ਕੇ ਭੱਜਦਾ ਹੋਇਆ ਪੁਆਇੰਟ ਲੈ ਕੇ ਸੁੱਚਾ ਆਪਣੇ ਪਾਲੇ। ਨਗਰ ਵਾਸੀਓ, ਸਾਰੇ ਨਗਰ ਦਾ ਸਹਿਯੋਗ ਹੈ ਅੱਜ ਸਾਰੇ। ਹਾਂਜੀ, ਸੁੱਚੇ ਨੂੰ 10 ਰੁਪਏ ਸਾਡੇ ਵੀਰ ਲੋਹੜੀ ਵੱਲੋਂ ਹੈ। ਉਹੀ ਜਗਸੀਰ ਤੇ ਉਹੀ ਕੇਵਲ, ਬੜਾ ਵਧੀਆ ਮੁਕਾਬਲਾ ਖੇਡ ਮੈਦਾਨ ਦਾ ਆਨੰਦ। ਲਓ ਵੀ ਚੋਬਰੋ ਕੈਂਚੀ ਪੈ ਗਈ ਹੈ, ਫੇਰ ਗੁੱਟ ਮੁੱਠੀ ਹੋ ਗਈ ਹੈ ਜਵਾਨੀ। ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ। ਕਰਨਾ ਕੱਟਿਆ ਗਿਆ, ਅਰਲਾ ਕੋਟ ਬਣ ਗਿਆ, ਹੁਣ ਬੰਦ ਪਿਆ ਦਰਵਾਜ਼ਾ ਨਹੀਂ ਜੋ ਫਾਟਕ ਕੋਟ ਕਪੂਰੇ ਦਾ। ਲੈ ਵੀ ਸੋਹਣਿਆ, ਦਰਵਾਜ਼ਾ ਲੱਗ ਗਿਆ, ਉਧਰੋਂ ਕੋਟ ਫਾਟਕ ਪੂਰੇ ਲੱਗ ਗਏ ਤੇ ਗੱਡੀ ਖੜੁੱਕ ਗਈ ਹੈ, ਗੱਡੀ ਵਿੱਚ ਵਿਚਾਲੇ ਅੜ ਗਈ ਹੈ। ਚੱਲ ਚੁਬਰਾ ਕਬੱਡੀ ਪਾ ਨੌਜਵਾਨਾਂ, ਦੇਖਦੇ ਆ।
ਹਾਂਜੀ, ਦੋਨਾਂ ਟੀਮਾਂ ਨੂੰ 10,000 ਰੁਪਏ ਸਰਦਾਰ ਦਰਬਾਰਾ ਸਿੰਘ ਜੀ ਬੋਰਬੱਤੀ ਵਾਲਾ ਵੱਲੋਂ ਟੁੱਟੇ ਹੈ ਜੀ ਵੀਰੇ ਸਾਡੇ ਕੋਲ ਯਾਰ।
ਹਾਂਜੀ
ਹਾਂਜੀ, ਦਰਬਾਰਾ ਸਿੰਘ ਜੀ ਸੰਧੂ ਪਤੀ ਬੋਰ ਵਾਲੇ ਵੱਲੋਂ ਦੋਨਾਂ ਟੀਮਾਂ ਨੂੰ 10,000 ਰੁਪਏ ਮੇਰੇ ਕੋਲ ਜ਼ਿਆਦਾ ਟੀਮਾਂ ਲੈ ਲੈਣ।
ਲੋਰੀ ਲਓ ਵੀ ਟੁੱਟ ਕੇ ਪੈ ਗਿਆ ਸੋਹਣਿਆ, ਬੜਾ ਹੀ ਫਸਵਾ ਮੁਕਾਬਲਾ ਹੋ ਗਿਆ। ਇਹਨੂੰ ਬਿੱਟੂ ਨੌਜਵਾਨ ਕਹਿੰਦੇ ਆ। ਔਰ ਚੱਕੀ ਫਿਰਦਾ, ਚੋਟੀ ਚੱਕ ਲਾ ਪਤਲਿਆ ਯਾਰਾਂ ਦੇ ਪੈਰ ਖਾ ਦੇ ਪੱਕੜੇ ਨੇ, ਔਰ ਚੋਟੀ ਚੱਕ ਲਿਆ ਜੱਫਾ ਮਾਰਦਾ। ਚੱਲ ਵੇ ਚੋਬਰਾ, ਇਧਰਲੇ ਪਾਸੇ ਸੁੱਚੇ ਨੌਜਵਾਨ ਦੀ ਕਬੱਡੀ ਪੈਂਦੀ ਹੈ। ਲੈ ਵੀ ਚੋਬਰੋ ਦੇਖਦੇ ਆ ਖਾਈ ਵਾਲੇ ਨੌਜਵਾਨ ਕੀ ਰੰਗ ਲਿਆਉਂਦੇ ਐ ਇਸ ਖੇਡ ਮੈਦਾਨ ਦੇ ਅੰਦਰ। ਲਓ ਆਹ ਬੜਾ ਵਧੀਆ ਮੁਕਾਬਲਾ, ਭਾਲਾ ਨੌਜਵਾਨ ਟੱਕਣ ਦੀ ਕੋਸ਼ਿਸ਼ ਕਰਦਾ ਹੈ। ਲਓ ਜੀ, ਮਾਨਯੋਗ ਸਰਦਾਰ ਗੁਰਮੇਲ ਸਿੰਘ ਜੀ ਡੀਐਸਪੀ ਸਾਹਿਬ ਲਿਆਓ, ਉਹਨਾਂ ਵੱਲੋਂ ਲੱਗੀ ਹੋਈ ਹੈ ਡੀਐਸਪੀ ਸਾਹਿਬ ਦੀ। ਆਓ ਚੁੱਪਰੋ, ਇਧਰਲੇ ਪਾਸੇ ਫਿਰ ਮੁਕਾਬਲਾ ਕੇਵਲ ਨੌਜਵਾਨ ਕਬੱਡੀ ਪਾਉਂਦਾ, ਬਾਹਾਂ ਖਲਿਆਰ ਦਿੱਤੀਆਂ, ਕੋਈ ਸ਼ਾਇਰ ਲਿਖਦਾ, ਸ਼ਹਿਰਾਂ ਤੇ ਪਿੰਡਾਂ 'ਚ ਇਸ਼ਤਿਹਾਰ ਲੱਗੇ। ਨੌਜਵਾਨੋ, ਆਓ ਜਗਸੀਰ ਜੱਫਾ ਲਾਉਣ ਦੀ ਫਿਰਾਕ ਦੇ ਵਿੱਚ ਹੈ ਜਗਸੀਰ ਨੌਜਵਾਨ। ਅੱਗੇ ਸ਼ਹਿਰਾਂ ਤੇ ਪਿੰਡਾਂ 'ਚ ਇਸ਼ਤਿਹਾਰ ਲੱਗੇ ਹੈ, ਦੇਖ ਕੇ ਤਾਂ ਲੋਕ ਮੌੜਾਂ ਵੱਲ ਭੱਜੇ ਹੈ। ਗੁਰਮੀਤ ਜੀ, ਗੱਲ ਸੁਣਨ ਵਾਲੀ ਹੈ। ਤਲਵਾਰਾ ਸਿੰਘ ਜੀ ਸਿੱਧੂ ਸਾਹਿਬ ਵੱਲੋਂ ਦੋਨੋਂ ਟੀਮਾਂ ਨੂੰ 50-50 ਰੁਪਏ ਸਪੈਸ਼ਲ ਨਾਮ। ਆਓ ਜੀ, ਸਿੰਘ ਜੀ ਸਰਪੰਚ ਸਾਹਿਬ ਵੱਲੋਂ 10-10 ਰੁਪਏ ਦੋਨੋਂ ਟੀਮਾਂ ਨੂੰ ਸਪੈਸ਼ਲ। ਵਾਹ ਜੀ ਵਾਹ। ਲਓ ਜੀ, ਖਰਾਜੀ ਨੂੰ ਸਪੈਸ਼ਲ ਨਾਮ 10 ਰੁਪਏ। ਵਾਹ, 20 ਰੁਪਏ ਮੇਰੇ ਵੀਰ ਵੱਲੋਂ ਹੈ। ਬਹੁਤ ਹੀ ਵਧੀਆ ਮੁਕਾਬਲਾ ਤੁਸੀਂ ਦੇਖ ਰਹੇ ਹੋ, ਇਸ ਖੇਡ ਮੈਦਾਨ ਦਾ ਆਨੰਦ ਹੈ। ਆਓ ਚੁੱਕੋ, ਆਓ ਗਿਆਨੀ, ਹਾਂ ਗਿਆਨੀ ਤੇ ਮਾਰ, ਗਿਆਨੀ ਨੇ ਜੱਫਾ ਲਾ ਦਿੱਤਾ ਹੈ। ਇਹ ਇੱਕ ਮਿੰਟ, ਕੋਈ ਗੱਲ ਨਹੀਂ, ਰੌਲਾ ਦਰਸ਼ਕ ਵੀਰਾਂ ਦਾ ਕੰਮ ਹੈ, ਕੋਈ ਗੱਲ ਨਹੀਂ।
ਨਾ ਪਾਉਣ ਵੀਰੇ, ਸਟੇਜ ਵੱਲੋਂ ਬੇਨਤੀ ਹੈ।
ਬਹੁਤ ਹੀ ਵਧੀਆ ਮੈਚ ਚੱਲ ਰਿਹਾ ਹੈ ਸੈਕਟਰੀ ਸਾਹਿਬ। ਮੇਰੇ ਹਰਮਨ ਪਿਆਰੇ ਤੜਕੇ ਦੇ ਪਰਸੋਂ ਦੇ ਇਹ ਮੈਚਾਂ ਦੀ ਇੰਤਜ਼ਾਰ ਦੀ ਘੜੀ ਸੀ। ਬਹੁਤ ਹੀ ਵਧੀਆ ਖਰਾਜੀ ਕੋਟ ਲੈ ਕੇ ਆਪਣੇ ਪਾਲੇ ਆ ਗਏ ਹੈ। ਕਿ ਸੱਜਣੋ, ਦਹਾਸਾ ਪੰਜਾਬੀ ਹੈ, ਮਰ ਜਾਣੇ ਨੂੰ ਮਾਰ ਸਦਾ ਹੀ ਰਹੂ ਪੰਜਾਬੀ ਦਾ, ਇੱਕ ਦਿਨ ਕਹਿੰਦਾ ਰੰਗ ਲਿਆਊ ਲਹੂ ਪੰਜਾਬੀ ਦਾ, ਪਰ ਭਾਰਤ ਵਾਲੇ ਕਰ ਜਿਗਰੇ ਦਾ ਹਾਰ ਪੰਜਾਬੀ ਆ, ਮੇਰਾ ਯਾਰ ਪੰਜਾਬੀ ਹੈ। ਆਓ ਸੁਣਿਓ, ਇਹ ਮੇਰਾ ਯਾਰ ਪੰਜਾਬੀ ਬਿੱਟੂ ਜੱਫਾ ਮਾਰਦਾ ਹੈ। ਕੇਵਲ ਚੁਗਾਵਾਂ ਜਿਹੜਾ ਖੇਡਦਾ ਖਾਈ ਮੰਨਿਓ। ਬਹੁਤ ਹੀ ਵਧੀਆ ਮੁਕਾਬਲਾ, ਜਵਾਨੀ ਨਾਲ ਜਵਾਨੀ ਖਹਿੰਦੀ ਤੁਰੀ ਆਉਂਦੀ ਹੈ ਤੇ ਪੁਆਇੰਟ ਲੈ ਕੇ ਆਪਣੇ ਪਾਲੇ ਕੇਵਲ ਆ ਗਿਆ ਸੁੱਚਾ ਤਵੀਤੀ ਵਾਲਾ। ਲਓ ਜੀ, ਮੈਚ ਹੋ ਗਿਆ ਸਮਾਪਤ, ਦੋਨੋਂ ਟੀਮਾਂ ਆਪਣਾ ਨਾਮ ਲੈ ਲੈਣ। 100 ਰੁਪਏ ਕੱਲਾ।
ਹਾਂਜੀ, ਦੋਨਾਂ ਟੀਮਾਂ ਦੇ 20 ਰੁਪਏ ਮੇਰੇ ਕੋਲ ਪਏ ਆ, ਉਹ ਆਪਣੇ ਲੈ ਲੈਣ।
ਲਓ
ਹੈਲੋ, ਹਾਂਜੀ, ਜਿਹੜੀਆਂ ਟੀਮਾਂ 65 ਦੇ ਵਿੱਚੋਂ 65 ਕਿਲੋ ਕਰਾਉਣ ਦੇ ਵਿੱਚੋਂ ਫਸਟ ਦੇ ਸੈਕਿੰਡ ਆਈਆਂ ਨੇ।
ਇੱਕ ਮਿੰਟ ਜੀ।
ਹਾਂਜੀ, ਓਪਨ ਦਾ ਫਸਟ
ਸਾਰੇ ਨਗਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਕੋਲੇ ਰਾਏ ਸਿੰਘ ਜੀ ਰੈਸੀ, ਇਹਨਾਂ ਵੱਲੋਂ ਫੱਟੀ ਕਮਾਲ ਵਾਲੇ ਵੱਲੋਂ ਟੀਮਾਂ ਵਾਸਤੇ ਬਾਕੀ ਦਾ ਠੀਕ ਹੈ।
ਆਓ ਜੀ।
ਜਗਸੀਰ ਲੰਬੀ।
ਸਿੰਘ ਜੀ ਲੰਬੀ, ਜਗਸੀਰ ਸਿੰਘ ਜੀ ਲੰਬੀ ਆਪਣਾ ਸਮਾਨ ਚੱਲਿਆ।
ਹਾਂ, ਜਗਸੀਰ ਸਿੰਘ ਲੰਬੀ।
ਇੱਕ ਮਿੰਟ, ਜਗਸੀਰ ਸਿੰਘ ਜੀ ਲੰਬੀ, ਉਹ ਤੋਂ ਅੱਗੇ ਅਰਜਿੰਦਰ ਡੀਸੀ ਆਉਂਦਾ। ਆਓ ਜੀ। ਲਓ ਜੀ, ਉਹ ਤੋਂ ਅੱਗੇ ਮੈਨੂੰ ਦੱਸੀ ਜਾਓ ਜੀ ਰੈਫਰੀਆਂ ਦੇ ਨਾਲ।
ਆ ਜਾ ਬੇਟੇ ਤੂੰ ਜਲਾਲ ਕਮੈਂਟ।
ਹਾਂ, ਪਿੰਦਰ ਜਲਾਲ, ਤਾੜੀ ਮਾਰ ਦਿਓ ਮੇਰੇ ਵੀਰ ਦੇ ਨਾਲ ਜੀ, ਬਹੁਤ ਹੀ ਵਧੀਆ, ਹਰਮਨ ਪਿਆਰਾ ਹੈ। ਹਾਂਜੀ, ਇਧਰੋਂ ਚੱਕ ਕੇ ਫੜਾਓ ਜੀ। ਆ ਲਓ।
ਗੁਰਚਰਨ ਸਿੰਘ ਭੋਦਰਾ।
ਹਾਂਜੀ, ਸਰਦਾਰ ਗੁਰਚਰਨ ਸਿੰਘ ਜੀ ਭੋਤਰਾ ਸਾਹਿਬ, ਇਹਨਾਂ ਦੇ ਨਾਲ ਵੀ ਤਾੜੀ ਮਾਰ ਦਿੱਤੀ, ਬਹੁਤ ਵਧੀਆ। ਹਾਂ, ਸਰਦਾਰ ਗੁਰਚਰਨ ਸਿੰਘ ਜੀ ਭੋਤਰਾ। ਹਾਂਜੀ, ਸਰਦਾਰ ਇੰਦਰ ਸਿੰਘ ਜੀ ਡੀਪੀ ਸਾਹਿਬ, ਉਹ ਵੀ ਆਪਣਾ ਸਮਾਨ ਚੱਲਿਆ। ਸਰਦਾਰ ਇੰਦਰ ਸਿੰਘ ਜੀ ਡੀਪੀ ਸਾਹਿਬ, ਇੰਦਰਜੀਤ ਸਿੰਘ ਜੀ।
ਰੇਸ਼ਮ ਤਪਾ। ਮੁੱਕ ਨਾ ਜਾਣ, ਮੁੱਕ ਨਾ ਜਾਣ।
ਲਓ ਜੀ, ਰੇਸ਼ਮ ਸਿੰਘ ਜੀ ਤਪਾ ਠੇਕੇਦਾਰ ਸਾਹਿਬ, ਉੱਥੇ ਵੀ ਬੜੇ ਕਲੱਬ ਦੇ ਪ੍ਰਧਾਨ ਵੀ ਹੈ, ਹਾਂ ਤੇ ਐਮਸੀ ਵੀ ਹੈ। ਇਹ ਤਾਂ ਤਿੰਨ ਚਾਰ ਪੰਜ। ਲਓ ਜੀ, ਹਾਂਜੀ, ਅੱਗੇ ਮੈਂ ਅੱਗੇ ਇੱਕ ਮਿੰਟ।
ਹਲਕਾ ਸਾਹਿਬ।
ਲਓ ਜੀ।
ਆਓ ਜੀ ਸੋਨੀ ਸਾਹਿਬ।
ਲਓ ਜੀ, ਕੀ ਨਾਮ ਬਾਈ ਜੀ? ਬੂਟਾ ਜੀ। ਹਾਂ, ਜਗਦੇਵ ਸਿੰਘ ਜੀ ਆਓ ਜੀ। ਨਹੀਂ ਨਹੀਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਵੀਰ। ਲਓ ਜੀ, ਬਹੁਤ ਹੀ ਵਧੀਆ। ਲਓ ਪ੍ਰੀਤ ਜੀ।
ਫੋਟੋ ਲਿਆਉਣਾ ਤੁਹਾਡਾ।
ਹਾਂਜੀ।
ਹੋਰ ਕੋਈ?
ਆ ਪਿਆਰ ਦੇ ਨਾਲ, ਪਿਆਰ ਦੇ ਨਾਲ। ਬਹੁਤ।